ਤੋਂ ਸਵਾਗਤ ਹੈ ਤੁਹਾਡੇ ਏਕਤਾ ਲਹਿਰ ਚੈਨਲ ਤੇ, ਮੈਂ ਤੁਹਾਡਾ ਆਪਣਾ ਰਿਪੋਰਟਰ ਰੋਹਿਤਪੁਰੀ। ਸੋ ਅਸੀਂ ਅੱਜ ਮੁਹੱਲਾ ਸੰਤੋਖਗੜ੍ਹ ਨਕੋਦਰ ਵਿਖੇ ਪਹੁੰਚੇ ਹਾਂ ਜੀ, ਜਿੱਥੇ ਗੁੱਗਾ ਜਾਹਿਰ ਪੀਰ ਜੀ ਦੀ ਮੇਲਾ ਹਰ ਸਾਲ ਕਰਾਇਆ ਜਾਂਦਾ ਸੀ ਜੀ, ਤੇ ਇਸ ਸਾਲ ਵੀ ਸਾਲਾਨਾ ਮੇਲਾ ਕਰਵਾਇਆ ਗਿਆ। ਤੇ ਆਓ ਉੱਥੇ ਦੇ ਪ੍ਰਧਾਨ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੋਹਣ ਲਾਲ।
ਹਾਂਜੀ, ਇਸ ਵਾਰ ਮੇਲਾ ਤੁਹਾਡਾ ਤਾਂ ਕਿੱਦਾਂ ਦਾ ਰਿਹਾ ਜੀ?
ਠੀਕ ਰਿਹਾ ਜੀ, ਮਾੜਾ ਮੋਟਾ ਜਿੱਦਾਂ ਛੋਟਾ ਮੋਟਾ ਕਰ ਲਿਆ। ਹਾਂਜੀ, ਫਿਰ ਰੱਛ ਤਾਂ ਪਾਉਣਾ ਨਹੀਂ ਸੀਗਾ, ਫਿਰ ਬੰਦੇ ਇਕੱਠੇ ਨਹੀਂ ਕੀਤੇ, ਲੰਗਰ ਬਣਾ ਕੇ ਪ੍ਰਸ਼ਾਦ ਘਰੋਂ ਘਰੀ ਵੰਡ ਦਿੱਤਾ। ਹਾਂਜੀ।
ਤੇ ਹੋਰ ਆਪਣੇ ਕੋਈ ਨਾਤੀ ਨੁੱਤੀ ਵਗੈਰਾ, ਕੋਈ ਬਾਬਾ ਜੀ ਦਾ ਗੁਣਗਾਨ ਵੀ ਕੀਤਾ ਗਿਆ ਜੀ?
ਨਹੀਂ, ਉਹ ਹੁਣ ਦਸ ਮਿੰਟ ਲਗਾਉਣੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮੇਰਾ ਨਾਂ ਜੀ ਨਰੇਸ਼ ਕੁਮਾਰ।
ਅੱਛਾ ਜੀ, ਤੁਸੀਂ ਇਸ ਮੇਲੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਮੇਲੇ ਬਾਰੇ?
ਮੇਲੇ ਬਾਰੇ ਅਸੀਂ ਕਹਿ ਰਹੇ ਹਾਂ ਜੀ ਵੀ ਗੁੱਗਾ ਜਾਹਰ ਪੀਰ ਜੀ ਸਾਰੀ ਦੁਨੀਆ 'ਤੇ ਸੁੱਖ ਸ਼ਾਂਤੀ ਵਰਤਾਵੇ ਤੇ ਜਿਸ ਤਰ੍ਹਾਂ ਪਹਿਲਾਂ ਖੁਸ਼ੀਆਂ ਖੇੜਿਆਂ ਨਾਲ ਮੇਲੇ ਮਨਾਏ ਜਾ ਰਹੇ ਸੀ, ਉਸੇ ਤਰ੍ਹਾਂ ਮਨਾਏ ਜਾਣ। ਅਸੀਂ ਵੀ ਹੁਣ ਜਦੋਂ ਸਾਰਾ ਕੁਝ ਧਿਆਨ ਵਿੱਚ ਰੱਖਦੇ ਹੋਏ ਥੋੜ੍ਹਾ ਜਿਹਾ ਹੀ ਮੇਲਾ ਕਰਾਇਆ ਆ ਤੇ ਆਪਣਾ ਪੰਜਾਬ ਗੌਰਮੈਂਟ ਦੀਆਂ ਹਦਾਇਤਾਂ ਨੂੰ ਵੀ ਧਿਆਨ ਵਿੱਚ ਰੱਖਿਆ ਹੋਇਆ ਆਪਣਾ ਲੰਗਰ ਵਰਤਾਇਆ ਜੀ।
ਬਹੁਤ ਬਹੁਤ ਧੰਨਵਾਦ ਜੀ।